ਹਾਂਜੀ, ਹੈਡਲੌਕ ਵੀ ਬਣਾਉਣੇ ਆ ਜੀ ਆਪਾਂ।
ਠੀਕ ਹੈ ਜੀ।
ਹੈਡਲੌਕ ਆਪਾਂ ਦੋ ਤਿੰਨ ਤਰ੍ਹਾਂ ਦਾ ਤਿਆਰ ਕਰਦੇ ਆ ਜੀ। ਇੱਕ ਤਾਂ ਆਮ ਲੋਹੇ ਦਾ ਗੋਬਿੰਦਗੜ੍ਹ ਵਾਲੇ ਦਾ ਜੀ, ਇੱਕ ਮੋਹਰ ਵਾਲਾ ਲੋਹਾ ਆ ਜਾਂਦਾ, I S I ਮੋਹਰ ਆ ਜਾਂਦਾ, ਇੱਕ ਜੀ ਆਈ ਆ ਜਾਂਦਾ।
ਠੀਕ ਹੈ ਜੀ। ਹਾਂਜੀ। ਤੇ ਇਹਦੀ ਸਫਾਈ ਤੁਸੀਂ ਦੇਖ ਸਕਦੇ ਹੋ ਹਨਾ, ਕਿੰਨੀ ਸਫਾਈ ਹੈ ਇਹਦੀ। ਜਿਵੇਂ ਉਹ ਅੱਗੇ ਗੋਹਾ ਇਕੱਠੀ ਇਕੱਠਾ ਕਰੀ ਜਾਂਦਾ ਤੇ ਇੱਧਰ ਫਰਸ਼ ਹੈ ਜਿਹੜੀ ਉਹ ਤੁਸੀਂ ਵੇਖ ਸਕਦੇ ਹੋ ਕਿੰਨੀ ਸਾਫ਼ ਹੈ। ਫਾਇਦਾ ਕੀ ਹੋਇਆ?
ਸਿੱਧੀ ਗ੍ਰਿਲ ਨਾਲ ਇਹਦਾ ਫਾਇਦਾ ਵੀਰੇ ਇਹ ਆ ਵੀ ਆਟੋਮੈਟਿਕ ਇਹਨੇ ਲੋਕ ਲੱਗ ਜਾਣਾ।
ਹਾਂਜੀ।
ਜੇ ਕੋਈ ਪਸ਼ੂ ਨੂੰ ਥੋੜਾ ਮੰਨ ਲਓ ਕੋਈ ਟੀਕਾ ਵਗੈਰਾ ਲਾਉਣਾ, ਕੋਈ ਟ੍ਰੀਟਮੈਂਟ ਕਰਨਾ ਜਾਂ ਕੋਈ ਖੁਰਾਕ ਹੀ ਅਲੱਗ ਪਾਉਣੀ ਹੈ, ਉਹ ਪਾਈ ਜਾਂਦੀ ਹੈ, ਪਸ਼ੂ ਅੱਗੇ ਪਿੱਛੇ ਨਹੀਂ ਜਾਂਦਾ।
ਠੀਕ ਹੈ। ਹੂੰ ਹੂੰ ਠੀਕ ਹੈ।
ਇਹਦਾ ਫਾਇਦਾ ਹੀ ਫਾਇਦਾ ਜੀ ਇਹਦਾ।
ਵੀ ਇਹ ਲੋਕ ਲੱਗ ਜੂ ਇੱਥੋਂ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਸਰ ਵਾਟਰ ਟੈਂਕ ਹੈ ਜੀ, ਇਹ ਸਟੀਲ ਦਾ, ਆਟੋਮੈਟਿਕ ਇਹਦੇ ਵਿੱਚ ਲੱਗਿਆ ਹੁੰਦਾ ਜੀ।
ਠੀਕ ਹੈ ਜੀ।
ਜਿੰਨਾ ਪਾਣੀ ਪਸ਼ੂ ਪੀਂਦਾ ਓਨਾ ਪਾਣੀ ਆਟੋਮੈਟਿਕ ਭਰਿਆ ਜਾਂਦਾ ਜੀ, ਟੈਂਕੀ ਨਾਲ ਸਿੱਧੀ ਇਹਦੀ ਸਪਲਾਈ ਦਿੱਤੀ ਜਾਂਦੀ ਹੈ।
ਹੂੰ
ਜਿੰਨੀ ਮਰਜ਼ੀ ਲੰਬਾਈ ਦਾ ਬਣਾ ਲਓ, ਆਪਾਂ ਇਹ ਵੀ ਤਿਆਰ ਕਰਦੇ ਆ ਜੀ। ਇਹਦੀ ਫਿਨਿਸ਼ਿੰਗ ਵੇਖੋ ਜੀ, ਸਫਾਈ ਕਰਦਾ ਜਿਵੇਂ ਵੇਖੋ ਜੀ।
ਵੀ ਮੋਟਰ ਵੀ ਆਪਾਂ ਲਾ ਕੇ ਦਿੰਨੇ ਇਹਦੇ ਵਿੱਚ?
ਹਾਂਜੀ ਹਾਂ, ਕੰਪਲੀਟ ਫਿਟਿੰਗ ਕਰਕੇ ਆਈਦਾ ਜੀ, ਜਿੱਥੇ ਕਸਟਮਰ ਕਹੂਗਾ ਉੱਥੇ ਜਗ੍ਹਾ ਤੇ ਜਾ ਕੇ ਫਿਟਿੰਗ ਕਰਕੇ ਆਈਦੀ ਹੈ ਜੀ।
ਨਹੀਂ, ਇਹ ਕਿੰਨੇ ਤਰ੍ਹਾਂ ਦਾ ਆਪਾਂ ਬਣਾਉਣੇ ਆ?
ਇਹ ਆਪਾਂ ਤਿੰਨ ਤਰ੍ਹਾਂ ਦਾ ਬਣਾਉਣੇ ਆ, ਆਟੋਮੈਟਿਕ ਚ ਤਾਂ ਇੱਕ ਤਰ੍ਹਾਂ ਦਾ ਹੀ ਹੈ ਜੀ ਆਪਣੇ ਕੋਲੇ, ਇਹ ਦੂਗਾ ਮੈਨੂਅਲ ਆ ਜਾਂਦਾ ਛੋਟਾ, ਇਹ ਆਟੋਮੈਟਿਕ ਆ ਗਿਆ ਜੀ।
ਠੀਕ ਹੈ। ਇਹ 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 ਆਟੋਮੈਟਿਕ ਹੋ ਗਿਆ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮੈਨੂਅਲ ਇੱਕ ਤਾਂ ਆਪਾਂ ਦਿਖਾਇਆ ਸੀ ਪਹਿਲਾਂ।
ਤੇ ਇੱਕ trector ਤੇ ਚੱਲਣ ਵਾਲਾ ਬਣਾ ਰਹੇ ਆ ਜੀ ਆਪਾਂ ਜੀ।
ਅੱਛਾ, ਇੱਕ trector ਤੇ ਚੱਲਣ ਵਾਲਾ ਵੀ, ਉਹਦੀ ਲੰਬਾਈ ਚੌੜਾਈ ਇੰਨੀ ਹੁੰਦੀ ਹੈ?
ਹਾਂਜੀ, ਉਹ ਲੰਬਾਈ ਚੌੜਾਈ ਗਾਹਕ ਜਿੰਨੀ ਕਵੇ ਓਨੀ ਬਣਾ ਕੇ ਦੇ ਦੇਈਦੀ ਹੈ ਜੀ ਇਹਦੀ।
ਠੀਕ ਹੈ ਜੀ।
ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਹਾਂ ਜੀ ਪਿੰਡ ਲੰਗੇਆਣਾ ਦੇ ਵਿੱਚ, ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਜਿਹੜਾ ਆਪਣਾ ਡੇਅਰੀ ਸ਼ੈੱਡ ਹੁੰਦਾ ਜਾਂ dairyfarm ਹੁੰਦਾ, ਉਹਦੇ ਵਿੱਚ ਜਿਹੜੇ ਆਪਾਂ ਸਮਾਨ ਦੀ ਵਰਤੋਂ ਕਰਦੇ ਹਾਂ ਹਨਾ, ਜਿਵੇਂ ਕਿ ਆਹ ਲੋਕ ਹੋ ਗਏ ਖੁਰਨੀ ਬਣਾਉਣ ਵਾਸਤੇ, ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਤੇ ਆਹ ਸਕਰੈਬਲ ਹੋ ਗਿਆ, ਉਹ ਕਿਊਬੀਕਲ ਹੋ ਗਏ ਹਨਾ। ਇਹ ਆਪਾਂ ਨੂੰ ਸਮਾਨ ਵਾਜਿਬ ਰੇਟਾਂ ਦੇ ਵਿੱਚ ਕਿੱਥੋਂ ਮਿਲੂਗਾ ਤੇ ਇਹ ਸਮਾਨ ਦੀ ਵਰਤੋਂ ਕਰਨੀ ਕਿਉਂ ਜ਼ਰੂਰੀ ਹੈ ਇੱਕ ਡੇਅਰੀ farmer ਵਾਸਤੇ, ਇਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ। ਤੇ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਵੀ ਕਰਾਂਗੇ ਜਿਨ੍ਹਾਂ ਤੋਂ ਇਹ ਸਮਾਨ ਲੈ ਕੇ ਆਏ ਆ। ਗੁਰੂ ਨਾਨਕ ਡੇਅਰੀ ਪ੍ਰੋਡਕਟਸ ਨਾਮ ਤੋਂ ਉਹਨਾਂ ਦੀ ਸ਼ੋਪ ਹੈ ਤੇ ਸ਼ੋਪ ਦੀ ਲੋਕੇਸ਼ਨ ਵੀ ਆਪਾਂ ਤੁਹਾਨੂੰ ਦੱਸਾਂਗੇ। ਬਾਕੀ ਬਾਈ ਜੀ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਜੇ ਕਿਸੇ ਵੀਰ ਨੇ ਇਹ ਸਮਾਨ ਲੈਣਾ ਹੋਵੇ, ਉਹਨਾਂ ਨਾਲ ਕਾਲ ਤੇ ਕਾਲ ਕਰਕੇ ਵੀ ਉਹਨਾਂ ਤੋਂ ਜਾਣਕਾਰੀ ਲੈ ਸਕਦਾ ਤੇ ਉਹਨਾਂ ਦੀ ਸ਼ੋਪ ਤੇ ਆ ਕੇ ਵੀ ਉਹਨਾਂ ਤੋਂ ਜਾਣਕਾਰੀ ਲੈ ਸਕਦਾ। ਸੋ ਵੀਡੀਓ ਦੇ ਵਿੱਚ ਬਣੇ ਰਹੋ ਤੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਆਪਾਂ ਆਹ ਪੂਰਾ ਸ਼ੈੱਡ ਅੱਜ ਵਿਖਾਵਾਂਗੇ ਹਨਾ, ਤੇ ਇਹਦੇ ਵਿੱਚ ਜਿੰਨਾ ਵੀ ਸਮਾਨ ਲੱਗਿਆ ਆਪਾਂ ਆਪਣੇ ਡੇਅਰੀ ਫਾਰਮਰਾਂ ਨੂੰ ਉਹਦੇ ਬਾਰੇ ਦੱਸਣਾ ਵੀ ਜਿਹੜਾ ਸ਼ੈੱਡ ਦੇ ਵਿੱਚ ਸਮਾਨ ਯੂਜ਼ ਹੁੰਦਾ ਜਾਂ dairyfarm ਦੇ ਵਿੱਚ ਸਮਾਨ ਦੀ ਵਰਤੋਂ ਹੁੰਦੀ ਹੈ, ਉਹ ਸਮਾਨ ਆਪਾਂ ਦਿਖਾਉਣਾ ਵੀ ਆਪਣੇ ਡੇਅਰੀ ਫਾਰਮਰਾਂ ਨੂੰ ਕਿਤੇ ਅੱਡੋ ਅੱਡ ਭਟਕਣਾ ਨਾ ਪਵੇ, ਉਹਨਾਂ ਨੂੰ ਸਹੀ ਨੌਲੇਜ ਪਤਾ ਲੱਗ ਜੇ ਵੀ ਕਿੱਥੋਂ ਇਹ ਸਮਾਨ ਮਿਲਦਾ ਹਨਾ, ਤੇ ਕੀ ਕੀ ਸਮਾਨ ਦੀ ਆਪਣੇ ਸ਼ੈੱਡ ਦੇ ਵਿੱਚ ਜਾਂ dairyfarm ਦੇ ਵਿੱਚ ਵਰਤੋਂ ਹੁੰਦੀ ਹੈ ਹਨਾ।
ਜੀ। ਜੀ ਜੀ। ਜੀ ਜੀ।
ਤੇ ਸਭ ਤੋਂ ਪਹਿਲਾਂ ਆਪਾਂ ਆਹ ਗੱਲ ਕਰਦੇ ਹਾਂ ਇਹਦੀ, ਇਹ ਕੀ ਚੀਜ਼ ਆ?
ਜੀ। ਇਹ ਸਰ ਵਾਟਰ ਟੈਂਕ ਹੈ ਜੀ, ਇਹ ਸਟੀਲ ਦਾ, ਆਟੋਮੈਟਿਕ ਇਹਦੇ ਵਿੱਚ ਲੱਗਿਆ ਹੁੰਦਾ ਜੀ।
ਠੀਕ ਹੈ ਜੀ।
ਜਿੰਨਾ ਪਾਣੀ ਪਸ਼ੂ ਪੀਂਦਾ ਓਨਾ ਪਾਣੀ ਆਟੋਮੈਟਿਕ ਭਰਿਆ ਜਾਂਦਾ ਜੀ, ਟੈਂਕੀ ਨਾਲ ਸਿੱਧੀ ਇਹਦੀ ਸਪਲਾਈ ਦਿੱਤੀ ਜਾਂਦੀ ਹੈ ਜੀ।
ਹੂੰ
ਇਹ ਸਟੀਲ ਦੇ ਵਿੱਚ ਆਪਾਂ ਤਿਆਰ ਕਰਦੇ ਹਾਂ, ਦੋ ਤਰ੍ਹਾਂ ਦਾ ਤਿਆਰ ਕਰਦੇ ਹਾਂ, ਹੈਵੀ ਤੇ ਲਾਈਟ ਦੋ ਤਰ੍ਹਾਂ ਦਾ ਲੱਗਦਾ ਜੀ, ਦੋਨੇ ਤਰ੍ਹਾਂ ਦਾ ਆਪਾਂ ਤਿਆਰ ਕਰਦੇ ਹਾਂ ਜੀ ਇਹ।
ਠੀਕ ਹੈ ਜੀ। ਹਾਂਜੀ। ਹੂੰ ਠੀਕ ਹੈ ਜੀ।
ਜੀ।
ਤੇ ਇਹਦਾ ਆਪਣੇ ਡੇਅਰੀ ਫਾਰਮਰਾਂ ਨੂੰ ਫਾਇਦਾ ਕੀ ਹੁੰਦਾ?
ਫਾਇਦਾ ਜਿਵੇਂ ਗਰਮੀ ਦੇ ਵਿੱਚ ਪਸ਼ੂ ਨੂੰ ਪਾਣੀ ਪਿਲਾਉਣਾ ਜੀ, ਵਾਰ-ਵਾਰ ਪਾਣੀ ਪਿਲਾਉਣਾ, ਕਿੱਥੇ ਤਾਂ ਲੇਬਰ ਚਾਹੀਦੀ ਹੈ ਜੀ, ਕਿੱਥੇ ਆਟੋਮੈਟਿਕ ਪਾਣੀ ਆਈ ਜਾਣਾ, ਪਸ਼ੂ ਆਪੇ ਪਾਣੀ ਪੀ ਜਾਂਦਾ ਜੀ।
ਹੂੰ ਹਾਂਜੀ।
ਇਹਦਾ ਇਹਦਾ ਬੈਨੀਫਿਟ ਬਹੁਤ ਆ ਜੀ।
ਤੇ ਇਹਦੇ ਵਿੱਚ ਉਵੇਂ ਜੰਗਾਲ ਜੰਗੂਲ ਤਾਂ ਨਹੀਂ ਲੱਗਦੀ?
ਨਹੀਂ, ਇਹਦੇ ਚ ਜੰਗਾਲ ਨਹੀਂ ਲੱਗਦਾ ਜੀ, ਇਹ ਸਟੀਲ ਦਾ ਹੁੰਦਾ ਜੀ, ਇਹ ਚ ਜਰ ਨਹੀਂ ਲੱਗਦਾ ਜੀ।
ਤੇ ਜੇ ਇਹ ਕਿਸੇ ਵੀਰ ਨੇ ਇਹ ਆਪਣੇ ਤੋਂ ਲੈਣਾ ਹੋਵੇ, ਬਣਵਾਉਣਾ ਹੋਵੇ, ਉਹ ਕਿੱਥੇ ਆਵੇ ਆਪਣੇ ਕੋਲੇ?
ਆਪਣੀ ਬਾਘੇ ਪੁਰਾਣੇ ਸ਼ਾਪ ਹੈ ਜੀ, ਬਾਘੇ ਪੁਰਾਣੇ ਮੁੱਦਕੀ ਰੋਡ ਤੇ ਪਿੰਡ ਆਲਮਵਾਲਾ ਜੀ। ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਅੱਠ ਸੌ ਚੁਰਾਸੀ ਚੌਂਤੀ ਦੋ ਸੌ ਇਕਵੰਜਾ।
ਹਾਂਜੀ ਠੀਕ ਹੈ ਜੀ।
ਹੈ ਜੀ, ਹਾਂਜੀ।
ਤੇ ਇਸ ਤੋਂ ਇਲਾਵਾ ਜੇ ਆਪਾਂ ਆਹ ਗੱਲ ਕਰੀਏ, ਇਹ ਜਿਵੇਂ ਆਪਾਂ ਹੁਣ ਆਪਾਂ ਖੁਰਨੀ ਬਣਾਉਣੇ ਆ ਹਨਾ, ਜਿਵੇਂ ਆਹ ਖੁਰਨੀ ਬਣੀ ਹੋਈ ਹੈ ਸ਼ੈੱਡ ਦੇ ਵਿੱਚ, ਤੇ ਇਹ ਲੋਕ ਆ ਜਿਹੜੇ ਯੂਜ਼ ਹੁੰਦੇ ਆ, ਤੇ ਇਹ ਵੀ ਆਪਾਂ ਬਣਾਉਣੇ ਆ?
ਹਾਂਜੀ, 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 ਹੈਡਲੌਕ ਵੀ ਬਣਾਉਣੇ ਆ ਜੀ ਆਪਾਂ। ਹੈਡਲੌਕ ਆਪਾਂ ਦੋ ਤਿੰਨ ਤਰ੍ਹਾਂ ਦਾ ਤਿਆਰ ਕਰਦੇ ਆ ਜੀ। ਇੱਕ ਤਾਂ ਆਮ ਲੋਹੇ ਦਾ ਗੋਬਿੰਦਗੜ੍ਹ ਵਾਲੇ ਦਾ ਜੀ, ਇੱਕ ਮੋਹਰ ਵਾਲਾ ਲੋਹਾ ਆ ਜਾਂਦਾ, I S I ਮੋਹਰ ਆ ਜਾਂਦਾ, ਇੱਕ ਜੀ ਆਈ ਆ ਜਾਂਦਾ।
ਹਾਂਜੀ,
ਇਹ ਆਪਾਂ ਤਿੰਨ ਤਰ੍ਹਾਂ ਦਾ ਤਿਆਰ ਕਰਦੇ ਆ ਬਿਨਾਂ ਪੇਂਟ ਤੋਂ।
ਠੀਕ ਹੈ ਜੀ, ਬਿਨਾਂ ਪੇਂਟ ਤੋਂ ਤਿੰਨ ਤਰ੍ਹਾਂ।
ਹਾਂਜੀ, ਪੇਂਟ ਨਹੀਂ ਕਰਕੇ ਦਿੰਦੇ।
ਇਹਦੀ ਆਪਣੇ ਪਹੁੰਚ ਵੀ ਹੋ ਜਾਂਦੀ ਹੈ?
ਹਾਂਜੀ, ਪਹੁੰਚ ਜਿੱਥੇ ਗਾਹਕ ਕਹੂਗਾ ਉੱਥੇ ਪਹੁੰਚ ਕਰਾਂਗੇ ਜੀ।
ਜਿਵੇਂ ਆਪਣੇ ਬਹੁਤ ਸਾਰੇ ਡੇਅਰੀ farmer ਆ ਜਿਹੜੇ ਰਾਜਸਥਾਨ ਨਹੀਂ ਵੀ ਹੁੰਦੇ।
ਹਾਂਜੀ ਹਾਂ, ਰਾਜਸਥਾਨ, ਹਰਿਆਣਾ ਜਿੱਥੇ ਵੀ ਕਹਿਣਗੇ, ਹਾਂਜੀ ਹਾਂਜੀ, ਹਰ ਥਾਂ ਪਹੁੰਚਾਇਆ ਜਾਊਗਾ।
ਇਹਨਾਂ ਦਾ ਫਾਇਦਾ ਕੀ ਹੁੰਦਾ ਵੀਰੇ? ਹੁਣ ਜਿਵੇਂ ਕਈ ਆਪਣੇ ਨਵੇਂ ਡੇਅਰੀ farmer ਆ ਨਾ, ਜਾਂ ਮੈਂ ਆਪਾਂ ਉੱਧਰ ਗੱਲ ਕਰੀਏ, ਆਪਣੇ ਸਿੱਧੀ ਗਰਿੱਲ ਦੀ ਵਰਤੋਂ ਕਰਦੇ ਆ।
ਜੀ ਜੀ ਜੀ,
ਪਹਿਲੀ ਗੱਲ ਆਹ ਖੁਰਨੀ ਬਣਾਉਂਦੇ ਨਹੀਂ ਉਹ।
ਜੀ ਜੀ ਜੀ।
ਇਹਦਾ ਫਾਇਦਾ?
ਸਿੱਧੀ ਗਰਿੱਲ ਨਾਲ ਇਹਦਾ ਫਾਇਦਾ ਵੀਰੇ ਇਹ ਹੈ ਵੀ ਆਟੋਮੈਟਿਕ ਇਹਨੇ ਲੋਕ ਲੱਗ ਜਾਣਾ।
ਹਾਂਜੀ
ਜੇ ਕੋਈ ਪਸ਼ੂ ਨੂੰ ਥੋੜਾ ਮੰਨ ਲਓ ਕੋਈ ਟੀਕਾ ਵਗੈਰਾ ਲਾਉਣਾ, ਕੋਈ ਟ੍ਰੀਟਮੈਂਟ ਕਰਨਾ ਜਾਂ ਕੋਈ ਖੁਰਾਕ ਹੀ ਅਲੱਗ ਪਾਉਣੀ ਹੈ, ਉਹ ਪਾਈ ਜਾਂਦੀ ਹੈ, ਪਸ਼ੂ ਅੱਗੇ ਪਿੱਛੇ ਨਹੀਂ ਜਾਂਦਾ।
ਠੀਕ ਹੈ।
ਇਹਦਾ ਫਾਇਦਾ ਹੀ ਫਾਇਦਾ ਜੀ ਇਹਦਾ, ਹਾਂਜੀ ਹਾਂਜੀ।
ਵੀ ਇਹ ਲੋਕ ਲੱਗ ਜੂ ਇੱਥੋਂ। ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਆਪਾਂ ਹੋਰ ਕਿਹੜਾ ਕਿਹੜਾ ਸਮਾਨ ਬਣਾਉਣੇ ਜਿਹੜਾ ਆਪਣਾ ਡੇਅਰੀ
ਹੋਰ? ਆਪਾਂ ਕਿਊਬੀਕਲ ਵਗੈਰਾ ਬਣਾਉਣੇ ਆ ਜੀ, ਉਹ ਕਿਊਬੀਕਲ ਲੱਗੇ ਹੋਏ ਆ ਜੀ, ਚ ਗਾਈਆਂ ਬੈਠੀਆਂ ਜੀ, ਉਹ ਕਿਊਬੀਕਲ ਬਣਾਉਣੇ ਆ, ਜੀਆਈ ਪੈਪ ਦਾ ਬਣਦਾ ਜੀ ਉਹ।
ਉਹ ਆਪਾਂ ਉੱਧਰ ਚੱਲ ਕੇ ਵਿਖਾਉਣੇ।
ਹਾਂਜੀ ਹਾਂਜੀ, ਚਲੋ ਜੀ।
ਆਹ ਲੋਕ ਵਿਖਾਏ ਸੀਗੇ ਤੇ ਆਹ ਜਿਹੜੀ ਖੇਲ ਕਹਿ ਲਈਏ ਆਪਾਂ ਇਹਨੂੰ, ਹੋਦੀ ਕਹਿ ਲਈਏ ਹਨਾ, ਇਹ ਪਾਣੀ ਵਾਲੀ, ਇਹਨੂੰ ਜੰਗ ਨਹੀਂ ਲੱਗਦੀ ਤੇ ਵੀਰ ਜੀ ਆਹ ਜਿਹੜਾ ਆਹ ਕੀ ਚੀਜ਼ ਹੈ ਜਿਹੜੀ ਆਪਾਂ?
ਜੀ। ਇਹ ਆਟੋਮੈਟਿਕ ਸਕ੍ਰੈਪਰ ਆ ਵੀਰ ਜੀ, ਆਪਾਂ ਬਣਾ ਰਹੇ। ਇਹ ਮੋਟਰ ਵਾਲਾ, ਮੋਟਰ ਲਾ ਕੇ ਬਣਦਾ ਜੀ ਇਹ। ਮੋਟਰ ਕਸਟਮਰ ਦੀ ਡਿਮਾਂਡ ਦੇ ਸਿਰ ਤੇ ਆ, ਸਿੰਗਲ ਫੇਸ ਲਵਾ ਲਓ, ਥ੍ਰੀ ਫੇਸ ਲਵਾ ਲਓ, ਠੀਕ ਹੈ ਜੀ, ਜਿੰਨੀ ਮਰਜ਼ੀ ਲੰਬਾਈ ਦਾ ਬਣਾ ਲਓ, ਆਪਾਂ ਇਹ ਵੀ ਤਿਆਰ ਕਰਦੇ ਆ ਜੀ। ਇਹਦੀ ਫਿਨਿਸ਼ਿੰਗ ਵੇਖੋ ਜੀ, ਸਫਾਈ ਕਰਦਾ ਜਿਵੇਂ ਵੇਖੋ ਹਾਂਜੀ ਹਾਂ, ਕੰਪਲੀਟ ਫਿਟਿੰਗ ਕਰਕੇ ਆਈਦਾ ਜੀ, ਜਿੱਥੇ ਕਸਟਮਰ ਕਹੂਗਾ ਉੱਥੇ ਜਗ੍ਹਾ ਤੇ ਜਾ ਕੇ ਫਿਟਿੰਗ ਕਰਕੇ ਆਈਦੀ ਹੈ।
ਵੀ। ਮੋਟਰ ਵੀ ਆਪਾਂ ਲਾ ਕੇ ਦਿੰਦੇ? ਨਹੀਂ, ਇਹ ਕਿੰਨੇ ਤਰ੍ਹਾਂ ਦਾ ਆਪਾਂ ਬਣਾਉਣੇ ਆ?
ਇਹ ਆਪਾਂ ਤਿੰਨ ਤਰ੍ਹਾਂ ਦਾ ਬਣਾਉਣੇ ਆ। ਆਟੋਮੈਟਿਕ ਚ ਤਾਂ ਇੱਕ ਤਰ੍ਹਾਂ ਦਾ ਹੀ ਹੈ ਜੀ ਆਪਣੇ ਕੋਲੇ, ਇਹ ਦੂਆ ਮੈਨੂਅਲ ਆ ਜਾਂਦਾ ਛੋਟਾ।
ਇਹ ਆਟੋਮੈਟਿਕ ਹੋ ਗਿਆ ਨਾ?
ਇਹ ਆਟੋਮੈਟਿਕ ਆ ਗਿਆ ਜੀ। ਹਾਂਜੀ ਹਾਂਜੀ।
ਤੇ ਮੈਨੂਅਲ ਇੱਕ ਤਾਂ ਆਪਾਂ ਦਿਖਾਇਆ ਸੀ ਪਹਿਲਾਂ,
ਇੱਕ trector ਤੇ ਚੱਲਣ ਵਾਲਾ ਬਣਾ ਰਹੇ ਆ ਜੀ।
trector ਤੇ ਚੱਲਣ ਵਾਲਾ ਵੀ, ਉਹਦੀ ਲੰਬਾਈ ਚੌੜਾਈ ਇੰਨੀ ਹੁੰਦੀ ਹੈ?
ਹਾਂਜੀ, ਉਹ ਲੰਬਾਈ ਚੌੜਾਈ ਗਾਹਕ ਜਿੰਨੀ ਕਵੇ ਉਨੀ ਬਣਾ ਕੇ ਦੇ ਦੇਈਦੀ ਹੈ ਜੀ ਇਹਦੀ।
ਠੀਕ ਹੈ ਜੀ।
ਜੀ।
ਤੇ ਇਹਦੀ ਸਫਾਈ ਤੁਸੀਂ ਦੇਖ ਸਕਦੇ ਹੋ ਹਨਾ, ਕਿੰਨੀ ਸਫਾਈ ਹੈ ਇਹਦੀ। ਜਿਵੇਂ ਉਹ ਅੱਗੇ ਗੋਹਾ ਇਕੱਠੀ ਇਕੱਠਾ ਕਰੀ ਜਾਂਦਾ ਤੇ ਇੱਧਰ ਫਰਸ਼ ਹੈ ਜਿਹੜੀ, ਉਹ ਤੁਸੀਂ ਵੇਖ ਸਕਦੇ ਹੋ ਕਿੰਨੀ ਸਾਫ਼ ਆ। ਤੇ ਇੱਕ ਵੀਰ ਜੀ ਜਿਵੇਂ ਆਹ ਆਪਾਂ ਕਿਊਬੀਕਲ ਦੀ ਗੱਲ ਕਰੀ ਸੀ ਹਨਾ?
ਜੀ ਜੀ।
ਇਹ ਵੀ ਆਪਾਂ ਤਿਆਰ ਕਰਦੇ ਹਾਂ?
ਹਾਂਜੀ ਹਾਂਜੀ, ਕਿਊਬੀਕਲ ਵੀ ਤਿਆਰ ਕਰਦੇ ਆ ਜੀ। ਕਿਊਬੀਕਲ ਆਪਾਂ ਜੀਆਈ ਪੈਪ ਦੇ ਵਿੱਚ ਤਿਆਰ ਕਰਦੇ ਆ ਜੀ।
ਕਿਊਬੀਕਲ ਆਪਾਂ ਦੋ ਤਰ੍ਹਾਂ ਦਾ ਬਣਾ ਰਹੇ ਹਾਂ ਜੀ।
ਠੀਕ ਹੈ ਜੀ।
ਇੱਕ ਤਾਂ ਜਿਵੇਂ ਇਹ ਗੱਡਣ ਵਾਲਾ ਕਿਊਬੀਕਲ ਬੋਲ ਦਿੰਦੇ ਆ ਜੀ ਆਪਾਂ ਨੂੰ। ਇੱਕ ਹਾਂਜੀ ਹਾਂਜੀ, ਇੱਕ ਇਹ ਬਣਾ ਰਹੇ ਆ ਜੀ, ਜਿਵੇਂ ਧਰਤੀ ਦੇ ਵਿੱਚ ਗੱਡਣ ਵਾਲਾ ਆ ਗਿਆ ਮੰਨ ਲਓ।
ਗੱਡਣ ਵਾਲਾ ਕਿਊਬੀਕਲ ਮਤਲਬ? ਠੀਕ ਹੈ ਜੀ।
ਠੀਕ ਹੈ ਜੀ। ਇੱਕ ਬੋਲਟਾਂ ਦੇ ਨਾਲ ਕਸਣ ਵਾਲਾ ਹੁੰਦਾ।
ਹੂੰ
ਦੋ ਤਰ੍ਹਾਂ ਦਾ ਕਿਊਬੀਕਲ ਆਪਾਂ ਤਿਆਰ ਕਰਕੇ ਦੇ ਰਹੇ ਹਾਂ ਜੀ ਆਪਾਂ ਗਾਹਕ ਨੂੰ।
ਨਹੀਂ, ਬੋਲਟਾਂ ਜਿਹੜਾ ਤੁਸੀਂ ਕਸਣ ਵਾਲਾ ਦੱਸਿਆ, ਉਹ ਉਹ ਮੈਂ ਵੇਖਿਆ ਨਹੀਂ ਉਹ ਕੀ ਹਿਸਾਬ ਕਿਤਾਬ ਹੁੰਦਾ ਉਹਦਾ?
ਉਹ ਦ- ਦਿਖਾ ਦਾਂਗੇ, ਫੋਟੋ ਪਾ ਦਾਂਗੇ ਜੀ, ਤੁਹਾਨੂੰ ਨਾਲ ਦੇ ਦਾਂਗੇ।
ਹੂੰ ਤੇ ਇਹਦਾ ਕੀ ਬੈਨੀਫਿਟ ਰਹਿੰਦਾ ਜੀ ਪਸ਼ੂਆਂ ਨੂੰ?
ਹਾਂਜੀ। ਜਿਵੇਂ ਪ- ਪਸ਼ੂ ਨੇ ਰੈਸਟ ਕਰਨੀ ਹੈ ਜੀ ਪੱਠੇ ਖਾਣ ਤੋਂ ਬਾਅਦ, ਜਿਵੇਂ ਮੰਨ ਲਓ ਪਸ਼ੂ ਨੇ ਰੈਸਟ ਕਰਨੀ ਕੱਚੇ ਥਾਂ ਤੇ ਬੈਠ ਕੇ, ਪਸ਼ੂ ਇੱਕ ਦੂਜੇ ਦੇ ਢੁੱਡ ਵਗੈਰਾ ਨਹੀਂ ਮਾਰਦੇ, ਲੜਦੇ ਭਿੜਦੇ ਨਹੀਂ, ਆਪਦੀ ਆਪਦੀ ਜਗ੍ਹਾ ਤੇ ਆ ਕੇ ਪਸ਼ੂ ਬੈਠ ਜਾਂਦਾ ਜੀ।
ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ। ਤੇ ਇਹਨਾਂ ਦਾ ਜੇ ਕਿਸੇ ਵੀਰ ਨੇ ਇਹ ਵੀ ਬਣਵਾਉਣੇ ਹੋਣ, ਇਹਨਾਂ ਦੀ ਵੀ ਡਿਲੀਵਰੀ ਉਵੇਂ ਹੀ ਰਹੂਗੀ ਜਿਵੇਂ ਆਪਾਂ ਲੋਕ ਲੋਕ ਦੀ ਦੱਸੀ ਸੀ?
ਜੀ, ਹਾਂਜੀ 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 ਹਾਂਜੀ, ਜਿੱਥੇ ਗਾਹਕ ਕਹੂਗਾ, ਕਸਟਮਰ ਕਹੂਗਾ, ਜਿੰਨੇ ਪੀਸ ਕਹੂਗਾ ਓਨੇ ਭੇਜ ਦਾਂਗੇ ਜੀ।
ਠੀਕ ਹੈ ਜੀ।
ਜੀ।
ਜੀ, ਜਿਵੇਂ ਆਪਾਂ ਸਭ ਤੋਂ ਪਹਿਲਾਂ ਆਹ ਲੋਕ ਦੀ ਗੱਲ ਕਰੀ ਸੀ ਹਨਾ, ਇਹਦੇ ਬਾਰੇ ਤੁਸੀਂ ਆਪਾਂ ਨੂੰ ਦੱਸਿਆ ਸੀ।
ਜੀ,
ਫੇਰ ਆਪਾਂ ਆਹ ਕੀ ਗੋਹਾ ਇਕੱਠਾ ਕਰਨ ਵਾਲਾ ਸਕ੍ਰੈਬਰ, ਹਾਂ, ਤੁਸੀਂ ਇਹਦੇ ਬਾਰੇ ਵੀ ਆਪਾਂ ਨੂੰ ਦੱਸਿਆ ਸੀ ਵੀ ਇਹ ਵੀ ਆਪਾਂ ਤਿਆਰ ਕਰਦੇ ਹਾਂ, ਤੇ ਉਹ ਕਿਊਬੀਕਲ ਬਾਰੇ ਵੀ ਦੱਸਿਆ ਸੀ।
ਸਕ੍ਰੈਪਰ। ਜੀ ਜੀ ਜੀ।
ਤੇ ਇਹ ਕੀ ਚੀਜ਼ ਹੈ, ਜਿਵੇਂ ਇਹ ਖੁਰਨੀ ਟਾਈਪ ਆ ਨਾ, ਕੀ ਖੇਲ ਖੇਲ ਕਹਿ ਲਈਏ ਆਪਾਂ ਇਹਨੂੰ?
ਹਾਂਜੀ, ਇਹ ਭਰਾ ਜੀ ਇਹ ਵਾਟਰ ਟੈਂਕ ਹੈ ਜੀ, ਇਹ ਸਟੀਲ ਦਾ।
ਠੀਕ ਹੈ ਜੀ।
ਇੱਕ ਤਾਂ ਇਹਨੂੰ ਜਰ ਨਹੀਂ ਪੈਂਦੀ ਕਿਸੇ ਤਰ੍ਹਾਂ ਦੀ, ਉੱਲੀ ਨਹੀਂ ਬਣਦੀ ਵਿੱਚ ਇਹਦੇ।
ਹਾਂਜੀ।
ਠੀਕ ਹੈ, ਇਹਦੇ ਵਿੱਚ ਆਟੋਮੈਟਿਕ ਲੱਗਿਆ ਹੋਇਆ ਜੀ, ਬਾਲ ਲੱਗੀ ਹੋਈ ਆ।
ਠੀਕ ਹੈ ਜੀ।
ਜਿੰਨਾ ਪਾਣੀ ਟੈਂਕੀ 'ਚੋਂ ਆਪਾਂ ਨੂੰ ਆਊਗਾ, ਜਿੰਨਾ ਪਸ਼ੂ ਪੀ ਚੱਲੂ, ਓਨਾ ਹੀ ਹੋਰ ਆਈ ਚੱਲੂ ਤਾਜ਼ਾ ਪਾਣੀ।
ਹੂੰ ਵੀ ਆਪੇ ਇਹਦੇ ਵਿੱਚ ਬੋਲ ਲੱਗੀ ਹੁੰਦੀ ਹੈ, ਜਦੋਂ ਇਹ ਭਰ ਜੂਗੀ ਆਟੋਮੈਟਿਕ ਇਹਨੇ ਇਹਨੇ ਕੱਟ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ, ਭਰ ਜੂਗੀ, ਆਪੇ ਕੱਟ ਹੋ ਜੂਗਾ ਜੀ। ਜਿੰਨਾ ਪਾਣੀ ਪੀ ਚੱਲੂ ਪਸ਼ੂ, ਆਟੋਮੈਟਿਕ ਹੀ ਪਾਣੀ ਆਈ ਚੱਲੂਗਾ ਜੀ। ਇਹ 'ਚ ਝੰਜਟ ਨਹੀਂ ਮੰਨ ਲਓ ਪਾਣੀ ਭਰਨ ਦਾ, ਟੈਂਕੀ ਤੋਂ ਸਿੱਧੀ ਸਪਲਾਈ ਦਿੱਤੀ ਜਾਂਦੀ ਹੈ ਜੀ ਇਹਨੂੰ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਜੀ
ਤੇ ਇਹ ਜਿਹੜਾ ਡੇਅਰੀ ਦੇ ਰਿਲੇਟਡ ਸਮਾਨ ਸੀ ਹਨਾ, ਸ਼ੈੱਡ ਦੇ ਰਿਲੇਟਡ ਕਹਿ ਲਈਏ ਵੀ ਇਹ ਇੱਕ ਕੰਪਲੀਟ ਸ਼ੈੱਡ ਦੇ ਵਿੱਚ ਇਹ ਸਾਰਾ ਸਮਾਨ ਹੋਣਾ ਚਾਹੀਦਾ ਜੇ ਆਪਾਂ ਪਸ਼ੂਆਂ ਦਾ ਕੰਮ ਕਰਦੇ ਹਾਂ ਤਾਂ।
ਜੀ ਜੀ ਜੀ, ਹਾਂਜੀ ਹਾਂਜੀ ਹਾਂਜੀ
ਇਹ ਆਪਣੇ ਕੋਲ ਇੱਕ ਹੀ ਸ਼ੋਪ ਦੇ ਉੱਤੋਂ ਮਿਲਦਾ ਤੇ ਹਾਂਜੀ, ਤੇ ਇੱਕ ਵਾਰੀ ਨਾ ਆਪਣੀ ਸ਼ੋਪ ਦੀ ਲੋਕੇਸ਼ਨ ਹੋਰ ਦੱਸ ਦਿਓ ਵੀ ਕਿਸੇ ਆਪਣੇ ਵੀਰ ਨੂੰ ਐ ਉਲਝਣ ਨਾ ਰਵੇ ਉਸ ਚੀਜ਼।
ਹਾਂਜੀ, ਸਾਰਾ ਸਮਾਨ ਮਿਲੂਗਾ ਜੀ A to Z ਜੀ। ਆਪਾਂ ਨੇ ਜੀ ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ, ਮੁੱਦਕੀ ਰੋਡ, ਪਿੰਡ ਆਲਮ ਵਾਲਾ ਜੀ, ਰੋਡ ਦੇ ਉੱਪਰ ਹੀ ਆਪਣੀ ਸ਼ਾਪ ਆ ਜੀ।
ਹਾਂਜੀ। ਠੀਕ ਹੈ ਜੀ।
ਆਪਣਾ ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਚੁਰਾਸੀ ਚੌਂਤੀ ਦੋ ਸੌ ਇਕਵੰਜਾ ਜੀ।
ਹਾਂਜੀ। ਠੀਕ ਹੈ ਜੀ। ਤੇ ਬਾਕੀ ਬਾਈ ਹੋਰਾਂ ਦਾ ਜਿਹੜਾ ਨੰਬਰ ਹੈ ਉਹ ਆਪਾਂ ਤੁਹਾਨੂੰ ਸਕਰੀਨ ਦੇ ਉੱਤੇ ਦੇ ਦਾਂਗੇ। ਸ਼ੈੱਡ ਦੇ ਰਿਲੇਟਡ ਜਿੰਨਾ ਵੀ ਸਮਾਨ ਹੈ, ਡੇਅਰੀ ਦੇ ਰਿਲੇਟਡ ਜਿੰਨਾ ਵੀ ਸਮਾਨ ਹੈ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹਦੀ ਵਰਤੋਂ ਵੀ ਆਪਾਂ ਤੁਹਾਨੂੰ ਦਿਖਾਈਏ ਵੀ ਇਹ ਸਮਾਨ ਹੈ ਜਿਹੜਾ ਕਿੰਨਾ ਕੁ ਜ਼ਰੂਰੀ ਹੁੰਦਾ ਇੱਕ ਸ਼ੈੱਡ ਵਾਸਤੇ, ਹਨਾ। ਤੇ ਇਹ ਤੁਸੀਂ ਮੰਗਵਾ ਸਕਦੇ ਹੋ, ਫੋਨ ਨੰਬਰ ਆਪਾਂ ਸਕਰੀਨ ਤੇ ਦੇਤਾ, ਬਾਕੀ ਐਡਰੈਸ ਵੀ ਆਪਾਂ ਦੱਸਿਆ, ਤੁਸੀਂ ਇੱਥੇ ਪਹੁੰਚ ਕੇ ਵੀ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਅੱਜ ਆਪਾਂ ਆਈ ਕਿਸੇ ਡੇਅਰੀ farmer ਦੇ ਸ਼ੈੱਡ ਦੇ ਵਿੱਚ ਪਹੁੰਚੇ ਸੀ, dairyfarm ਦੇ ਵਿੱਚ ਪਹੁੰਚੇ ਸੀ, ਤੇ ਆਪਣਾ ਮਕਸਦ ਆਈ ਸੀ ਵੀ ਆਪਾਂ ਇਹ ਸਮਾਨ ਦੀ ਵਰਤੋਂ ਵੀ ਦਿਖਾ ਸਕੀਏ ਵੀ ਇਹਦੀ ਵਰਤੋਂ ਕਿੱਥੇ ਕਿੱਥੇ ਹੁੰਦੀ ਹੈ।
ਜੀ।
ਤੇ ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਜੇ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦਾ ਸਮਾਨ ਲੈਣਾ ਹੋਵੇ ਬਹੁਤ ਹੀ ਵਾਜਿਬ ਰੇਟਾਂ ਦੇ ਵਿੱਚ, ਤਾਂ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਸਮਾਨ ਜਿਹੜਾ ਉਹ ਖਰੀਦ ਸਕਦੇ ਹੋ। ਤੇ ਆਪਣੀ ਜੇ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਇਹੋ ਜਿਹੀ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।